ਕਹਿੰਦੀ ਜ਼ਮੀਨ ਦੀ ਮਾਲਕਣ ਤਾਂ ਉਹ ਬਣਾ ਰੱਖੀ ਐ, ਹੁਣ ਸਾਡੇ ਘਰ ਦੀ ਵੀ ਬਣਾਤੀ।
ਅੱਛਾ, ਇੰਨਾ ਕੁਛ ਉਹ ਬੋਲ ਗਈ? ਮੈਨੂੰ ਤਾਂ ਐ ਸੀ ਉਹ ਮਾੜਾ ਮੋਟਾ ਕੁਛ ਕਹਿ ਕੇ ਗਈ ਹੋਊਗੀ। ਆਹ ਦੇਖ ਲਓ ਭੈਣ ਜੀ, ਉਹ ਕਿਹੋ ਜਿਹੀਆਂ ਗੱਲਾਂ ਕਰ ਗਈ, ਜਿਵੇਂ ਮੈਂ ਸਾਰਾ ਕੁਛ ਆਪਣੇ ਨਾਂ ਹੀ ਲਵਾ ਲਿਆ ਹੁੰਦਾ ਹੈ। ਜਵਾਕਾਂ ਜੋਗਾ ਕੁਛ ਛੱਡਿਆ ਹੀ ਨਹੀਂ। ਉਹ ਤਾਂ ਭੈਣ ਜੀ ਠੇਕਾ ਵੀ ਗਿਣੀ ਬੈਠੀ ਏ ਵੀ ਹੁਣ ਤੱਕ ਦਾ ਕਿੰਨਾ ਪੈਸਾ ਆਇਆ।
ਨਾ ਉਹਨੇ ਠੇਕਾ ਤਾਂ ਗਿਣ ਲਿਆ ਵੀ ਇੰਨਾ ਆਇਆ, ਉਹਨੂੰ ਆਏ ਨਹੀਂ ਪਤਾ ਵੀ ਖਰਚੇ ਕਿੰਨੇ ਨੇ, ਵੀ ਅੱਜ ਤੱਕ ਜਵਾਕ ਪਾਲੇ ਨੇ, ਪੜ੍ਹਾਏ ਨੇ, ਲਿਖਾਏ ਨੇ, ਫਿਰ ਉਹਨਾਂ ਦੇ ਵਿਆਹ ਵੀ ਕਰੇ ਨੇ। ਠੇਕਾ ਹਜੇ ਧਰਿਆ ਪਿਆ ਹੈ।
ਇਹ ਗੱਲਾਂ ਤੇ ਭੈਣ ਜੀ ਉਹਨੂੰ ਯਾਦ ਚੇਤੇ ਵੀ ਨਹੀਂ ਹੈਗੀਆਂ। ਉਹਨੂੰ ਤਾਂ ਐ ਹੈ ਵੀ ਸਾਰਾ ਠੇਕਾ ਵੀ ਮਾਮੀ ਹੀ ਜਮ੍ਹਾਂ ਕਰਾਈ ਜਾਂਦੀ ਆਪਣੇ ਖਾਤੇ 'ਚ।
ਨਾ ਭੈਣ ਜੀ, ਹੁਣ ਇਹ ਗੱਲਾਂ ਬੋਲਣ ਦਾ ਕੀ ਫਾਇਦਾ? ਸਿਆਣੀ ਹੁੰਦੀ ਨਾ, ਉਦੋਂ ਬੱਚਿਆਂ ਨੂੰ ਆਪਦੇ ਨਾਲ ਲੈ ਜਾਂਦੀ, ਨਾਲੇ ਪੜ੍ਹਾਉਂਦੀ ਲਿਖਾਉਂਦੀ, ਨਾਲੇ ਉਹਨਾਂ ਦੀਆਂ ਵਿਆਹ ਸ਼ਾਦੀਆਂ ਕਰਦੀ, ਫੇਰ ਪਤਾ ਲੱਗਦਾ ਵੀ ਠੇਕਾ ਬਚਦਾ ਕਿ ਨਾ ਬਚਦਾ।
ਉਦੋਂ ਤਾਂ ਭੈਣ ਜੀ ਉੱਥੇ ਮੂੰਹ ਫੇਰ ਗਈ ਸੀ ਉਹ ਵੀ ਆਪੀ ਨਾਨਕੇ ਦੇਖਣਗੇ, ਹੁਣ ਨਾਨਕੇ ਸ਼ਰੀਕ ਬਣਾਤੇ।
ਉਹ ਤਾਂ ਭੈਣ ਜੀ ਦੇਖੋ, ਉਹਦਾ ਕੋਈ ਹੱਕ ਨਹੀਂ ਬਣਦਾ ਤੁਹਾਡੇ ਘਰੇ ਆ ਕੇ ਵੱਧ ਘੱਟ ਗੱਲਾਂ ਬੋਲੇ। ਉਹ ਚਾਹੇ ਜੀ ਸੱਦ ਕੇ ਦਿਨ ਆਵੇ ਰਾਤ ਆਵੇ, ਉਹ ਤੁਸੀਂ ਕਦੇ ਰੋਕਿਓ ਨਾ।
ਰੋਕਿਆ ਤੇ ਭੈਣ ਜੀ ਮੈਂ ਕਦੀ ਉਹਨੂੰ ਹੈ ਹੀ ਨਹੀਂ। ਜੇ ਮੈਂ ਇਹੋ ਜਿਹੀ ਹੁੰਦੀ, ਮੈਂ ਤਾਂ ਉਹਨੂੰ ਕਦੇ ਇੱਥੇ ਪੈਰ ਵੀ ਨਾ ਧਰਨ ਦਿੰਦੀ। ਆ ਹੁਣ ਪਰਸੋਂ ਆਈ ਸੀ, ਜਵਾਕਾਂ ਦੇ ਕਿੰਨੇ ਕੰਨ ਭਰ ਕੇ ਗਈ ਸੀ।